ਕਾਂਗਰਸ ਦੀ ਵਜਾਰਤ ਬਣਦੇ ਹੀ ਪੰਜਾਬ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਹੈ। ਇਹ ਕਾਮਯਾਬੀ ਸੰਗਰੂਰ ਪੁਲਿਸ ਦੇ ਹਿੱਸੇ ਆਈ ਹੈ। ਪੁਲਿਸ ਨੇ ਇੱਕ ਗਰੋਹ ਦਾ ਪਰਦਾਫਾਸ਼ ਕੀਤਾ ਹੈ, ਜੋ ਸਸਤੇ ਬ੍ਰਾਂਡ ਦੀ ਸ਼ਰਾਬ ਨੂੰ ਮਹਿੰਗੇ ਬ੍ਰਾਂਡ ਵਾਲੀਆਂ ਬੋਤਲਾਂ 'ਚ ਭਰ ਕੇ ਵੇਚਦਾ ਸੀ। ਇਹ ਗਰੋਹ ਸਕਾਚ ਅਤੇ ਮਹਿੰਗੇ ਭਾਅ ਦੀ ਸ਼ਰਾਬ ਦੀ ਬੋਤਲ ਤੱਕ ਦੇਸ਼ੀ ਸ਼ਰਾਬ ਨਾਲ ਹੀ ਤਿਆਰ ਕਰ ਦਿੰਦਾ ਸੀ। ਫਿਲਹਾਲ ਪੁਲਿਸ ਨੇ ਇੱਕ ਆਰੋਪੀ ਨੂੰ ਗ੍ਰਿਫਤਾਰ ਕਰਦੇ ਹੋਏ ਉਸ ਦੇ ਠਿਕਾਣੇ ਤੋਂ 909 ਲੀਟਰ ਦੇਸ਼ੀ ਸ਼ਰਾਬ, ਮਹਿੰਗੇ ਬ੍ਰਾਂਡ ਦੀਆਂ ਖਾਲੀ ਬੋਤਲਾਂ ਅਤੇ ਪੰਜਾਬ ਸਰਕਾਰ ਦੇ ਐਕਸਾਈਜ਼ ਵਿਭਾਗ ਦੇ ਹੋਲੋਗ੍ਰਾਮ ਤੱਕ ਬਰਾਮਦ ਕੀਤੇ ਹਨ। ਦਰਅਸਲ ਗੁਪਤ ਸੂਚਨਾ ਦੇ ਆਧਾਰ ਤੇ ਦਿਆਲਗੜ੍ਹ ਪਿੰਡ ਦੇ ਇੱਕ ਘਰ ਵਿੱਚ ਛਾਪੇਮਾਰੀ ਕੀਤੀ ਗਈ, ਜਿੱਥੋਂ ਪ੍ਰਿਤਪਾਲ ਨਾਮਕ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪੁਲਿਸ ਮੁਤਾਬਕ ਗਰੋਹ ਦੇ ਕਈ ਮੈਂਬਰ ਫਿਲਹਾਲ ਫਰਾਰ ਹਨ, ਜਿਨ੍ਹਾਂ ਦੀ ਤਲਾਸ਼ ਵਿੱਚ ਸੰਗਰੂਰ ਪੁਲਿਸ ਜੁਟ ਗਈ ਹੈ।
ਇਹ ਡਿਸਟ੍ਰਿਕਟ ਪੁਲਿਸ ਸੰਗਰੂਰ ਦੀ ਜਿਹੜੀ ਨਸ਼ਾ ਵਿਰੋਧੀ ਮੁਹਿੰਮ ਹੈ, ਉਹਦੇ ਤਹਿਤ ਸਾਡੇ DSP Sunam Sardar Jashandeep Singh Gill, SHO Cheema sub inspector Sardara Singh ਔਰ ASI Baljinder Singh ਚੱਠਾ, ਇਹ ਸਾਰੀ ਟੀਮ ਨੇ ਇਹ ਬਹੁਤ ਵਧੀਆ ਕਾਰਗੁਜ਼ਾਰੀ ਕਰਦੇ ਹੋਏ ਇੱਕ ਗੈਂਗ ਦਾ ਜਿਹੜਾ ਪਰਦਾ ਹੈ ਉਹ ਫਾਸ਼ ਕੀਤਾ ਹੈ, ਜਿਹਦੇ ਵਿੱਚ ਪ੍ਰਿਤਪਾਲ ਸਿੰਘ ਨਾਮ ਦਾ ਬੰਦਾ ਉਹ ਮੇਨ ਸਰਗਨਾ ਹੈ ਇਸ ਗੈਂਗ ਦਾ। ਜਸਵੀਰ ਸਿੰਘ, ਮਿੱਠੂ ਸਿੰਘ ਔਰ ਦੱਲੀ ਇਹ ਹੋਰ ਮੈਂਬਰ ਨੇ। ਇਹਨਾਂ ਨਾਲ ਕੁਝ ਹੋਰ ਨਾਮਾਲੂਮ ਵਿਅਕਤੀ ਵੀ ਜਿਹੜੇ ਇਸ ਗੈਂਗ ਵਿੱਚ ਸ਼ਾਮਿਲ ਨੇ। ਮੋਡਸ ਆਪਰੈਂਡੀ ਇਸ ਗੈਂਗ ਦੀ ਇਹ ਸੀਗੀ ਕਿ ਇਹ ਜਿਵੇਂ ਦੇਸੀ ਸ਼ਰਾਬ ਬਿੰਨੀ ਜਿਹੜੀ ਉਹਨੂੰ ਯੂਜ਼ ਕਰਕੇ ਤੇ ਹਾਈ ਐਂਡ ਜਿਹੜੀਆਂ ਵਿਸਕੀਜ਼ ਨੇ ਉਹਨਾਂ ਦੀਆਂ ਬੋਟਲਸ ਦੇ ਵਿੱਚ ਪੈਕਿੰਗ ਕਰਕੇ ਉਹਨਾਂ ਨੂੰ ਐਜ਼ ਹਾਈ ਐਂਡ ਸ਼ਰਾਬ ਦੇ ਤੌਰ ਤੇ ਫਿਰ ਅੱਗੇ ਸਪਲਾਈ ਕਰਦੇ ਸੀਗੇ, ਵੇਚਦੇ ਸੀਗੇ। ਇਸ ਸਾਰੇ ਪ੍ਰੋਸੈਸ ਦੇ ਵਿੱਚ ਜੋ ਜੋ ਵੀ ਇਕਵਿਪਮੈਂਟ ਜਾਂ ਜੋ ਜੋ ਵੀ ਚੀਜ਼ਾਂ ਜਿਹੜੀਆਂ ਆਥੈਂਟੀਕੇਸ਼ਨ ਵਾਸਤੇ ਯੂਜ਼ ਹੁੰਦੀਆਂ ਨੇ, ਉਹ ਸਾਰੀਆਂ ਕਾਫੀ ਮਾਤਰਾ ਦੇ ਵਿੱਚ ਸਾਡੇ ਕੋਲ ਬਰਾਮਦ ਹੋਈਆਂ ਨੇ। ਉਹਦੇ ਵਿੱਚ ਖਾਲੀ ਬੋਟਲਸ ਜਿਵੇਂ ਅਲੱਗ-ਅਲੱਗ ਬ੍ਰਾਂਡਸ ਦੀਆਂ 100 Pipers, Black Dog, Black Label, Blenders Pride, ਇਹ ਸਾਰੀਆਂ ਜਿਹੜੀਆਂ ਹਾਈ ਐਂਡ ਵਿਸਕੀਜ਼ ਨੇ ਇਹਨਾਂ ਦੀਆਂ ਖਾਲੀ ਬੋਟਲਸ ਪਲੱਸ ਉਹਨਾਂ ਦੇ ਕੌਕਸ ਵਗੈਰਾ ਜਾਂ ਉਹਨਾਂ ਦੇ ਜਿਹੜੇ ਉਹ ਢੱਕਣ ਹੁੰਦੇ ਉੱਪਰ ਉਹ, ਐਂਡ ਮੋਸਟ ਇੰਪੋਰਟੈਂਟਲੀ ਜਿਹੜਾ ਪੰਜਾਬ ਗਵਰਨਮੈਂਟ ਵੱਲੋਂ, ਐਕਸਾਈਜ਼ ਡਿਪਾਰਟਮੈਂਟ ਵੱਲੋਂ ਜਿਹੜਾ ਇੱਕ ਹੋਲੋਗ੍ਰਾਮ ਹਰ ਇੱਕ ਬੋਟਲ ਦੇ ਉੱਤੇ ਲਗਾਇਆ ਜਾਣਾ ਹੁੰਦਾ, ਉਹ ਹੋਲੋਗ੍ਰਾਮਸ ਵੀ ਸਾਨੂੰ ਇਹਦੇ ਵਿੱਚੋਂ ਹਜੇ ਬਰਾਮਦ ਹੋਏ ਨੇ। ਸੋ ਇਸ ਤੋਂ ਇਹ ਪਤਾ ਲੱਗਦਾ ਵੀ ਜਿਹੜਾ ਕਾਫੀ ਆਰਗੇਨਾਈਜ਼ ਤਰੀਕੇ ਦੇ ਨਾਲ ਇਹ ਗੈਂਗ ਜਿਹੜਾ ਇਸ ਆਪਣੇ ਕੰਮਕਾਰ ਨੂੰ ਅੰਜਾਮ ਦੇ ਰਿਹਾ ਸੀਗਾ। ਸੋ ਪ੍ਰਿਤਪਾਲ ਸਿੰਘ ਜਿਹੜਾ ਹੈ ਉਹਨੂੰ ਅਸੀਂ ਅਰੈਸਟ ਕਰ ਲਿਆ। ਉਹਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ 2 ਦਿਨ ਤੇ ਪੁਲਿਸ ਰਿਮਾਂਡ ਲਿਆ। ਹੁਣ ਔਨ ਰਿਮਾਂਡ ਉਹਦੀ ਡਿਟੇਲ ਬਾਰੀਕੀ ਨਾਲ ਜਿਹੜੀ ਪੁੱਛਗਿੱਛ ਕਰਾਂਗੇ ਵੀ ਹੋਰ ਕਿਹੜੇ ਕਿਹੜੇ ਜਿਹੜੇ ਬੰਦੇ ਨੇ ਇਹਦੇ ਵਿੱਚ ਇਨਵੋਲਵ ਨੇ।
ਉਹ ਜਿਹੜੇ ਬੰਦੇ ਉਹ ਨੇ ਜੀ, ਉਹ ਨਾ ਨਾ ਜੀ, ਮੈਨੂੰ ਨਹੀਂ ਪਤਾ ਜੀ ਇਹਦੇ ਬਾਰੇ।
ਠੇਕੇਦਾਰ ਨੂੰ ਸਪਲਾਈ ਕਰਦੇ ਸੀ?
ਨਹੀਂ ਨਹੀਂ, ਫਿਰ ਤੁਹਾਡੇ ਘਰੇ ਸਮਾਨ ਕਿੱਥੋਂ ਆਇਆ?
ਉਹ ਜਿਹੜੇ ਬੰਦੇ ਮੇਰੇ ਨਾਲ ਕਿਰਾਏ ਤੇ ਤੇ ਜਿਹੜੇ, ਉਹਨਾਂ ਨੂੰ ਪਤਾ ਜੀ। ਕਿਰਾਏ ਤੇ ਮਕਾਨ ਤੇ ਜਦੋਂ ਮਾਲ ਮੇਰੇ ਘਰੋਂ ਮਿਲ ਗਿਆ ਜੀ, ਫਿਰ ਮੈਨੂੰ ਤਾਂ
ਤੁਹਾਡੇ
ਸੰਗਰੂਰ ਤੋਂ ਅਨਿਲ ਜੈਨ, Khabar Har Pal India ਲਈ।